ਜੀਆਰਪੀ ਨਾਲ ਰਿਲੇਟਡ ਸੀਗਾ ਇਹ ਮਸਲਾ। ਐਸਐਚਓ ਜੀਆਰਪੀ ਜਿਹੜੇ ਸੀਗੇ, ਉਹਨਾਂ ਦਾ ਜਿਹੜੇ ਸੀਗੇ ਬੰਦੇ ਨੂੰ ਜਿਹਨੂੰ ਉਠਾ ਚੱਕਿਆ ਗਿਆ ਸੀਗਾ, ਉਹ ਸੀਗੇ ਲੌਂਗੋਵਾਲ ਦਾ ਬੈਕਗਰਾਉਂਡ ਉਹਨਾਂ ਦੀ, ਮੈਦੇਵਾਸ ਤੋਂ ਉਹਨਾਂ ਨੂੰ ਚੱਕਿਆ ਗਿਆ ਸੀਗਾ। ਉਹ ਫਿਰ ਜਦੋਂ ਦੌਰਾਨੇ ਤਫਤੀਸ਼ ਉਹਨਾਂ ਦੇ ਖਿਲਾਫ ਮੁੜ ਕੇ ਪਰਚਾ ਦਰਜ ਹੋਇਆ ਤੇ ਉਨੱਤੀ ਸਾਲ ਬਾਅਦ ਉਸ ਫੈਸਲੇ ਦਾ ਜਿਹੜਾ ਹੁਣ ਅਦਾਲਤ ਵੱਲੋਂ ਫੈਸਲਾ ਸੁਣਾਇਆ ਗਿਆ। ਇਹ ਜੀ ਪੁਰਾਣਾ ਕੇਸ ਸੀਗਾ, ਜੀਆਰਪੀ ਨਾਲ ਰਿਲੇਟਡ ਸੀਗਾ ਕੇਸ ਇਹ, ਜਿਹਦੇ ਵਿੱਚ ਇੱਕ ਬੰਦੇ ਦੀ ਦੌਰਾਨੇ ਤਫਤੀਸ਼ ਮੌਤ ਹੋਈ ਸੀ। ਉਹ ਮਾਨਯੋਗ ਅਦਾਲਤ ਵੱਲੋਂ ਉਹਦਾ ਹੁਣ ਫੈਸਲਾ ਆਇਆ ਹੋਇਆ, ਉਹ ਫੈਸਲੇ ਦਾ ਅਸੀਂ ਸਾਰੇ ਸਤਿਕਾਰ ਕਰਦੇ ਹਾਂ।
ਮੈਂ ਕਰਮ ਸਿੰਘ ਬਰਾੜ, ਪਿੰਡ ਲੌਂਗੋਵਾਲ। ਅੱਜ ਤੋਂ ਤਕਰੀਬਨ ਪਚਵੰਜਾ ਸਾਲ ਪਹਿਲਾਂ ਭਾਈ ਕੀ ਪਿਸ਼ੌਰ ਵਿਆਹਿਆ ਤੀਗਾ। ਮੇਰਾ ਇੱਕੋ ਇੱਕ ਸਾਲਾ ਗਮਦੂਰ ਸਿੰਘ ਹੈਗਾ ਤੀ ਭ- ਭਾਈ ਕਿਸ਼ੋਰ ਤੋਂ, ਤੇ ਚੌਦਾਂ ਗਿਆਰਾਂ ਪਚਾਨਵੇਂ ਨੂੰ ਉਹਨੂੰ ਰੇਲਵੇ ਪੁਲਿਸ ਦੇ ਅ, ਹਰਭਜਨ ਸਿੰਘ ਐਸਓ ਐਸਐਚਓ ਦੀ ਟੁਕੜੀ ਨੇ ਘਰੋਂ ਚੱਕ ਲਿਆ ਤੀ। ਇੱਕ ਗ- ਨੇੜੇ ਕਤਲ ਹੋਇਆ ਤੀ ਗੁਰਦੇਵ ਸਿੰਘ ਦਾ, ਉਹਦੀ ਡੈੱਡ ਬੋਡੀ ਮਿਲ ਗਈ ਤੀ ਰੇਲਵੇ ਟਰੈਕ ਕੋਲੋਂ, ਤੇ ਉਹਨਾਂ ਉਸ ਦੇ ਸ਼ੱਕ ਦੇ ਵਿੱਚ ਚੱਕਿਆ ਤੇ ਅਸੀਂ ਉਸ ਨੂੰ ਰੇਲਵੇ ਪੁਲਿਸ SANGRUR ਨੇ ਉਹਨੂੰ ਛੁਡਾਉਣ ਵਾਸਤੇ ਅਸੀਂ ਤੇ ਦਸ ਦਿਨ ਉਹ ਕਰਦੇ ਰਹੇ, ਕੋਸ਼ਿਸ਼ ਕਰਦੇ ਰਹੇ। ਪਰ ਜਦੋਂ ਅਸੀਂ ਵੱਧ ਤੋਂ ਵੱਧ ਲੋ- ਕਿਸੇ ਲੀਡਰਾਂ ਤੋਂ ਹੋਰ ਤੋਂ ਅਪਰੋਚ ਕਰਾਉਂਦੇ ਤੇ ਹੋਰ ਤੇ ਤਾਂ ਉਹ ਸਮਾਂ ਉਹ ਤੋਂ ਵੀ ਜ਼ਿਆਦਾ ਨਜਾਇਜ਼ ਉਸ ਤੇ ਤਸ਼ੱਦਦ ਕਰਦੇ ਤੇ ਤੇ ਆਖਰ ਨੂੰ ਉਹਨਾਂ ਨੇ ਤੇਈ ਗਿਆਰਾਂ ਪਚਾਨਵੇਂ ਨੂੰ ਰਾਤ ਨੂੰ ਗਿਆਰਾਂ ਵਜੇ ਜਮਾਂ ਬੇ ਬੇਸੁਰਤ ਹਾਲਤ ਦੇ ਵਿੱਚ, ਉਹਨੂੰ ਕੋਈ ਵੀ ਸੁਰਤ ਨਹੀਂ ਸੀ, ਇੱਕ ਡੈੱਡ ਬੋਡੀ ਵਾਂਗੂ ਸਾਨੂੰ ਕਿ ਸਾਹ ਚੱਲਦੇ ਤੇ ਉਹਨਾਂ ਨੇ ਸਾਨੂੰ ਚੁਕਾਤਾ। ਫਿਰ ਅਸੀਂ ਜਾ ਕੇ ਉਸੇ ਰਾਤ ਪੀਜੀਆਈ ਜਾ ਕੇ ਚੰਡੀਗੜ੍ਹ ਦਾਖਲ ਕਰਵਾਤਾ ਤੇ ਚੌਵੀ ਗਿਆਰਾਂ ਪਚਾਨਵੇਂ ਨੂੰ ਤੜਕੇ ਸਾਢੇ ਚਾਰ ਵਜੇ ਇਹ ਉੱਥੇ ਉਹ ਜ਼ਿੰਦਗੀ ਮੌਤ ਨਾਲ ਆਪਦਾ ਜੂਝਦਾ ਰਿਹਾ। ਉਹਦੇ ਸਰੀਰ ਤੇ ਅਠਾਰਾਂ ਸੱਟਾਂ ਦੇ ਨਿਸ਼ਾਨ ਤੇ ਚਾਰੇ ਚਾਰ ਪਸਲੀਆਂ ਖੱਬੇ ਹੱਥ ਦੀਆਂ ਦਿਲ ਵਾਲੀਆਂ ਟੁੱਟੀਆਂ ਹੋਈਆਂ, ਤੋੜੀਆਂ ਹੋਈਆਂ ਤੀਆਂ, ਤੇ ਤੇ ਸਾਨੂੰ ਉੱਥੇ ਪੁਲਿਸ ਵਾਲੇ ਜਾ ਕੇ ਮਗਰ ਉੱਥੇ ਵੀ ਦਬਕੇ ਮਾਰਦੇ ਰਹੇ ਜੀ। ਆਖਰ ਨੂੰ ਸੱਤ ਬਾਰਾਂ ਪਚਾਨਵੇਂ ਨੂੰ ਉਹਦੀ ਤੜਕੇ ਸਾਢੇ ਚਾਰ ਵਜੇ ਮੌਤ ਹੋ ਗਈ। ਤੇ ਇਸ ਤੋਂ ਬਾਅਦ ਉਹਨਾਂ ਨੇ ਮਤਲਬ ਅੱਠ ਸੋਰੀ ਇਹ ਸਾਡਾ ਜਾਂ ਪੋਸਟਮਾਰਟਮ ਗਮਦੂਰ ਸਿੰਘ ਦਾ ਉਹ ਦਸ ਬਾਰਾਂ ਪਚਾਨਵੇਂ ਨੂੰ ਕਰਵਾਇਆ ਪੁਲਿਸ ਨੇ। ਸਾਨੂੰ ਉਹਨਾਂ ਨੂੰ ਇਹ ਦਿਮਾਗ 'ਚ ਸੀ ਵੀ ਅਸੀਂ ਇਹ- ਇਸ ਤਰ੍ਹਾਂ ਡੈੱਡ ਬੋਡੀ ਚੁਕਵਾ ਦਿਆਂਗੇ, ਇਹ ਅੱਕ ਕੇ ਲੈ ਜਾਣਗੇ ਵੀ ਇਹਦਾ ਕੋਈ ਸਾਡਾ ਕੇਸ ਖੁਰਦ-ਬੁਰਦ ਹੋ ਜਾਊਗਾ।
ਤੇ ਸੱਤ ਬਾਰਾਂ ਪਚਾਨਵੇਂ ਮੌਤ ਹੋਈ। ਇਹਨਾਂ ਨੇ ਅੱਠ ਬਾਰਾਂ ਪਚਾਨਵੇਂ ਨੇ ਸਾਡੀ ਮੇਰੀ ਐਫ ਆਈ ਆਰ ਲਿਖੀ, ਇਹਦਾ ਬਤਈ ਬਦਈ ਮੈਂ ਤੀ ਤੇ ਅੱਠ ਬਾਰਾਂ ਪਚਾਨਵੇਂ ਲਿਖ ਕੇ ਫਿਰ ਇਹਨਾਂ ਨੇ ਬਾਰਾਂ ਤਿੰਨ ਛਿਆਨਵੇਂ ਨੂੰ ਜਾ ਕੇ ਉਹਦਾ ਪਰਚਾ ਦਰਜ ਅਸੀਂ ਫਿਰ ਤੁਰ ਕੇ ਵਸਾ ਕਰਵਾਇਆ। ਨ- ਨਜਾਇਜ਼ ਤਰੀਕੇ ਨਾਲ ਉਸ ਨੂੰ ਕਟਾਈ ਕੀਤੀ ਤੀ ਤੇ ਅਸੀਂ ਫਿਰ ਹਾਈ ਕੋਰਟ 'ਚ ਮੈਂ ਕੇਸ ਪਾਤਾ। ਉਹਦੀ ਸੁਣਵਾਈ ਹੋ- ਹੋਣ ਦੇ ਦੌਰਾਨ ਹੁਣ ਆ ਕੇ ਉਨੱਤੀ ਸਾਲਾਂ ਪਿੱਛੋਂ ਮੈਂ ਇਨਸਾਫ ਮਿਲਿਆ। ਹੁਣ ਇੱਕ DSP ਗੁਰਸੇਵਕ ਸਿੰਘ ਆ, ਪ- ਪਟਿਆਲੇ ਦੀਪਨਗਰ ਦਾ ਰਹਿਣ ਵਾਲਾ ਹੈ। ਇੱਕ ਹਰਭਜਨ ਸਿੰਘ ਅ, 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 ਥਾਣੇਦਾਰ, ਉਹਦਾ ਪਿੰਡ ਬਟਾਲਾ, ਜ- ਜ਼ਿਲ੍ਹਾ ਅੰਮ੍ਰਿਤਸਰ। ਇੱਕ ਕਿਰਪਾਲ ਸਿੰਘ ਹੌਲਦਾਰ ਤੇ ਉਹ ਜ- ਜੈਤੋ ਸਰਦਾ ਸਰਜਾ ਦਾ ਰਹਿਣ ਵਾਲਾ ਹੈ। ਤੇ ਇਹਨਾਂ ਤਿੰਨਾਂ ਨੂੰ ਅ, ਮਾਨਯੋਗ ਜੱਜ ਸ੍ਰੀ ਸੁ- ਸੁਰੇਸ਼ਵਰ ਠਾਕਰ ਤੇ ਸੁਦੀਪਤੀ ਸ਼ਰਮਾ ਜੀ ਨੇ ਸਾਰੇ ਕੇਸ ਨੂੰ ਪੂਰੇ ਧਿਆਨ ਨਾਲ ਕ- ਕਰਦੇ ਹੋਏ ਇਹਨਾਂ ਤਿੰਨ ਨੂੰ ਅ, ਜ- ਉਮਰ ਕੈਦ ਦੀ ਸਜ਼ਾ ਸੁਣਾਤੀ। ਤੇ ਇੱਕ ਜਿਹੜਾ ਜਸਵੰਤ ਸਿੰਘ ਪਿੰਡ ਬੀਰੇ ਵਾਲਾ, ਉਹ ਵੀ ਹਲਵਾ- ਹੌਲਦਾਰ ਸੀ, ਉਹ ਇਸ ਦੇ ਚ- ਚੱਲਦੇ ਕੇਸ ਦੇ ਦੌਰਾਨ ਜਦੋਂ ਉਹਨੂੰ ਪਤਾ ਲੱਗ ਗਿਆ ਵੀ ਸਾਡੇ ਖਿਲਾਫ ਜਾਊ ਕੇਸ ਇਹ, ਉਹ ਕੈਨੇਡਾ ਨੂੰ ਭੱਜ ਗਿਆ। ਤੇ ਹੁਣ ਮਾ- ਮਾਨਯੋਗ ਅਦਾਲਤ ਨੇ ਉਹਨਾਂ ਨੂੰ ਮਤਲਬ ਅ, ਅ, ਕੀਤਾ ਐਸਐਸਪੀ ਸਾਹਿਬ ਨੂੰ ਤੇ ਏਆਈਜੀ ਰੇਲਵੇ ਪੁਲਿਸ ਨੂੰ, ਉਹਨਾਂ ਨੂੰ ਅ, ਹੁਕਮ ਕੀਤੇ ਨੇ ਵੀ ਚੌਵੀ ਨਵੰਬਰ ਵੀਹ ਨਵੰਬਰ ਨੂੰ ਉਹਨਾਂ ਨੂੰ ਸਾਡੇ ਵੀ ਕੋਰਟ 'ਚ ਪੇਸ਼ ਕੀਤਾ ਜਾਵੇ। ਇਹ ਮੇਰਾ ਸਾਰਾ ਕੇਸ ਹੈ। ਇਹ ਕਿਰਨ ਸਰਦਾਰ ਕਿਰਨਜੀਤ ਸਿੰਘ ਸੇਖੋਂ ਕਾਮਰੇਡ ਨੇ SANGRUR ਵਾਲੇ, ਉਹਨਾਂ ਨੇ ਇਹ ਲੋ- ਸੈਸ਼ਨ ਜੱਜ ਦੇ ਵੀ ਉਹਨਾਂ ਨੇ ਕੇਸ ਝ- ਝਗੜਿਆ ਸੀ ਤੇ ਹੁਣ ਹਾਈ ਕੋਰਟ 'ਚ ਵੀ ਉਹਨਾਂ ਨੇ ਜਾ ਕੇ ਕੇਸ ਝਗੜਿਆ। ਬਹੁਤ ਤਨਦੇਹੀ ਨਾਲ ਉਹਨਾਂ ਨੇ ਮਿਹਨਤ ਕੀਤੀ ਹੈ। ਤੇ ਮੈਂ ਇਹ ਵੀ ਕਹੂੰਗਾ ਵੀ ਸਾਰੇ ਵਕੀਲ ਸਾਹਿਬਾਨ ਨੂੰ ਵੀ ਹਰੇਕ ਕੇਸ ਨੂੰ ਆਪਦਾ ਬਣਾ ਕੇ ਲੜਨ, ਜਿਸ ਤਰ੍ਹਾਂ ਮੇਰਾ ਕੇਸ ਇਹਨਾਂ ਨੇ ਲੜਿਆ। ਮੈਂ ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ, ਹਾਈ ਕੋਰਟ ਦਾ ਵੀ ਤੇ ਸੇਖੋਂ ਸਾਹਿਬ ਦਾ ਵੀ, ਜਾਂ ਜਿਹੜੇ ਹੋਰ ਮੇਰੇ ਨਾਲ ਮੇਰੇ ਸਹਿਯੋਗੀ ਗਵਾਹ ਤੇ ਜਾਂ ਕਿਵੇਂ ਵੀ ਤੀ।